ਹੁਣ ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਪੰਜਾਬ ਵਿੱਚ ਹੀ ਨਹੀਂ, ਪੂਰੇ ਹਿੰਦੁਸਤਾਨ ਵਿੱਚ ਰਾਜਨੀਤੀ ਬਦਲ ਰਹੀ ਹੈ। ਰਾਜਨੀਤੀ ਜ਼ਬਰ, ਪ੍ਰੈਸ਼ਰ ਤੇ ਦਬਾਅ ਵਾਲੀ ਨੂੰ ਹੁਣ ਲੋਕ ਪਸੰਦ ਨਹੀਂ ਕਰ ਰਹੇ। ਹੁਣ ਨਵੀਂ ਸੋਚ, ਨਵੇਂ ਰੰਗ, ਨਵੇਂ ਢੰਗ ਨਾਲ ਲੋਕ ਨਵੇਂ ਉਮੀਦਵਾਰਾਂ ਨੂੰ ਹੀ ਪਸੰਦ ਕਰਦੇ ਹਨ। ਹਰਿਆਣੇ ਦੇ ਵਿੱਚ ਕਾਂਗਰਸ ਜਿੱਤੀ ਜਿੱਤੀ ਚੋਣ ਹਾਰ ਗਈ। ਸ਼ਾਇਦ ਉਸ ਦੇ ਕੰਮ ਢੰਗ ਵਿੱਚ ਕਿਤੇ ਕਮੀ ਜ਼ਰੂਰ ਸੀਗੀ, ਜਿਸ ਨੂੰ ਪਾਰਟੀ ਵਿਚਾਰ ਨਹੀਂ ਸਕੀ, ਜਿਸ ਤੇ ਕੰਮ ਨਹੀਂ ਕਰ ਸਕੀ। ਅੱਜ ਉਸ ਨੂੰ ਦੁਬਾਰਾ ਪੰਜਾਬ ਦੇ ਲੋਕਾਂ ਨੇ ਵੀ ਦੁਹਰਾ ਦਿੱਤਾ ਹੈ। ਪੰਜਾਬ 'ਚ ਗਿੱਦੜਬਾਹਾ ਦੀ ਚੋਣ ਇੱਕ ਵਕਾਰੀ ਚੋਣ ਸੀ, ਜਿਸ ਵਿੱਚ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਸੀ। ਉਸ ਨਾਲ ਭਗਵੰਤ ਮਾਨ ਦਾ ਥਾਪੜਾ, ਭਗਵੰਤ ਮਾਨ ਦਾ ਮੋਹ, ਪਿਆਰ, ਸਨੇਹ ਤੇ ਭਗਵੰਤ ਮਾਨ ਦਾ ਪਰਸਨਲੀ ਉਸ ਹਲਕੇ ਵਿੱਚ ਦਖਲ। ਉਸ ਦਾ ਕਾਰਨ ਉੱਥੋਂ ਪੁਰਾਣੇ ਸਾਥੀ ਰਹੇ ਮਨਪ੍ਰੀਤ ਬਾਦਲ ਨਾਲ ਘੱਟ ਮੋਹ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੈਲੰਜ ਕਰਨਾ ਮੁੱਖ ਮੰਤਰੀ ਸਾਹਿਬ ਦੇ ਹਿੱਸੇ ਆਇਆ ਸੀ। ਉਹ ਚੈਲੰਜ ਨੂੰ ਕਬੂਲ ਕਰਦਿਆਂ ਹੀ ਉਹਨਾਂ ਨੇ ਡਿੰਪੀ ਢਿੱਲੋਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕਰਕੇ ਇਹ ਥਾਪੜਾ ਦਿੱਤਾ ਸੀ। ਡਿੰਪੀ ਢਿੱਲੋਂ ਨੂੰ ਹਰਾਉਣ ਲਈ ਵੀ ਸ਼੍ਰੋਮਣੀ ਅਕਾਲੀ ਦਲ ਨੇ ਸ਼ਾਇਦ ਕੋਈ ਕਸਰ ਨਹੀਂ ਛੱਡੀ ਹੋਣੀ, ਹਰ ਤਰ੍ਹਾਂ ਦਾ ਜ਼ੋਰ ਲਾਇਆ, ਪਰ ਉਹ ਬੇਲਗਾਮ ਹੋ ਕੇ ਜਿੱਤ ਗਿਆ। ਦੂਸਰੀ ਇਸ ਹਲਕੇ ਵਿੱਚ ਗੱਲ ਕਰੀਏ ਰਾਜਾ ਵੜਿੰਗ ਦੀ। ਰਾਜਾ ਵੜਿੰਗ ਜੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਰਾਜਾ ਜੀ ਦੀ ਚੜ੍ਹਤ, ਬੜਕ, ਮੜਕ ਲੋਕਾਂ ਨੇ ਨਿਵਾ ਦਿੱਤੀ। ਰਾਜੇ ਵੜਿੰਗ ਨੂੰ ਲੁਧਿਆਣੇ ਜਾ ਕੇ ਚੋਣ ਲੜਨਾ ਮਹਿੰਗਾ ਪੈ ਗਿਆ। ਲੋਕ ਸਭਾ ਦੀ ਚੋਣ ਰਾਜਾ ਜੀ ਜ਼ਰੂਰ ਜਿੱਤ ਗਏ, ਪਰ ਆਪਣੇ ਘਰ ਵਿੱਚ, ਆਪਣੇ ਹਲਕੇ ਵਿੱਚ ਉਹ ਹਾਰ ਗਏ। ਅੰਮ੍ਰਿਤਾ ਵੜਿੰਗ ਦੇ ਡਾਇਲੌਗ, ਗੱਲਾਂ ਲੋਕਾਂ 'ਚ ਪ੍ਰਸਿੱਧ ਹੋਣਾ ਸਿਰਫ ਗੱਲਾਂ ਦੀ ਪ੍ਰਸਿੱਧੀ ਤੱਕ ਹੀ ਸੀਮਿਤ ਰਹਿ ਗਿਆ। ਅੰਮ੍ਰਿਤਾ ਵੜਿੰਗ ਉੱਥੇ ਬੁਰੀ ਤਰ੍ਹਾਂ ਹਾਰ ਗਏ। ਮਨਪ੍ਰੀਤ ਦਾ ਰਾਜਸੀ ਭਵਿੱਖ ਵੀ ਉਸ ਦਾਅ ਤੇ ਲਟਕ ਗਿਆ। ਡਿੰਪੀ ਢਿੱਲੋਂ ਸੁਰਜੀਤ ਹੋ ਗਿਆ ਸਿਆਸਤ ਵਿੱਚ। ਡਿੰਪੀ ਢਿੱਲੋਂ ਤੋਂ ਹਲਕੇ ਦੇ ਲੋਕਾਂ ਨੂੰ ਸ਼ਾਇਦ ਆਸਾਂ ਵੀ ਵੱਧ ਹੋਣਗੀਆਂ। ਸਭ ਤੋਂ ਵੱਡੀ ਗੱਲ ਲੋਕਾਂ ਦੀ ਉਸ ਨਾਲ ਹਮਦਰਦੀ ਸੀ ਕਿ ਉਹ ਕਈ ਵਾਰ ਚੋਣ ਮੈਦਾਨ ਵਿੱਚ ਆ ਕੇ ਵੀ ਜਿੱਤ ਨਹੀਂ ਸਕਿਆ ਤੇ ਹੁਣ ਬਾਦਲ ਪਰਿਵਾਰ ਆਪਣੇ ਰਿਸ਼ਤਿਆਂ ਦੇ ਮੋਹ ਵਿੱਚ ਉਸ ਨੂੰ ਨਕਾਰਨ ਲੱਗਾ ਸੀ, ਤਾਂ ਸ਼ਾਇਦ ਲੋਕਾਂ ਦੀ ਦਇਆ ਉਸ ਨਾਲ ਖੜ੍ਹ ਗਈ। ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਗੱਲ ਨਵੀਂ ਰਾਜਨੀਤੀ ਦੀ ਸ਼ੁਰੂਆਤ ਦੀ ਹੈ। ਪੁਰਾਣੇ ਤੇ ਵੱਡੇ ਨੇਤਾਵਾਂ ਨੂੰ ਲੋਕ ਹੁਣ ਹਰਾਉਣ ਤੁਰ ਪਏ ਨੇ। ਦੋ ਹਜ਼ਾਰ ਬਾਈ ਦੀ ਚੋਣ ਵਿੱਚ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਲੱਗਿਆਂ ਦੇਰ ਨਹੀਂ ਲਾਈ ਸੀ। ਇਸ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ, ਹੋਰ ਵੱਡੇ ਵੱਡੇ ਨੇਤਾ ਪੰਜਾਬ 'ਚ ਹਾਰਨ ਲੱਗੇ ਨੇ। ਇੱਥੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਭਵਿੱਖ ਵਿੱਚ ਨਵੀਂ ਰਾਜਨੀਤੀ ਦੀ ਸ਼ੁਰੂਆਤ ਹੋਵੇਗੀ। ਉਸ ਰਾਜਨੀਤੀ ਦਾ ਹਿੱਸਾ ਮਾੜੇ, ਛੋਟੇ ਤੇ ਨਵੇਂ ਲੋਕ ਹੋਣਗੇ। ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜੇ ਚਾਅ ਨਾਲ ਚੁਣਿਆ ਸੀ, ਭਾਵੇਂ ਉਹਨਾਂ ਦੀ ਕਸਵੱਟੀ ਤੇ ਉਹ ਖਰੀ ਉਤਰਦੀ ਨਜ਼ਰ ਨਹੀਂ ਆਈ, ਪਰ ਫਿਰ ਵੀ ਆਮ ਆਦਮੀ ਪਾਰਟੀ ਨਾਲੋਂ ਲੋਕਾਂ ਨੂੰ ਹੋਰ ਕੋਈ ਪਾਰਟੀ ਵੱਧ ਚੰਗੀ ਲੱਗਦੀ ਨਜ਼ਰ ਨਹੀਂ ਆਉਂਦੀ। ਚਾਰ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀਆਂ ਇਹ ਲੋਕਾਂ ਦੀ ਨਜ਼ਰ ਨੂੰ ਮਾਪਣ ਵਾਲੀ ਗੱਲ ਹੈ। ਇਸ ਤੋਂ ਵੱਡੀ ਗੱਲ, ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਦੇ ਹਾਰੇ ਹੀ ਨਹੀਂ, ਜਿਹੜੇ ਹਾਰ ਨੂੰ ਪਸੰਦ ਹੀ ਨਹੀਂ ਕਰਦੇ, ਜਿਨ੍ਹਾਂ ਨੇ ਆਪਣੇ ਰਾਜ ਭਾਗ ਦੌਰਾਨ ਲੋਕਾਂ ਨੂੰ ਇੱਕ ਮਾਲਾ 'ਚ ਪਰੋ ਕੇ ਰੱਖਿਆ, ਜਿਨ੍ਹਾਂ ਨੂੰ ਹਰਾਉਣਾ ਬੜੀ ਔਖੀ ਗੱਲ ਦੱਸਿਆ ਜਾਂਦਾ ਸੀ, ਉਹਨਾਂ ਨੂੰ ਵੀ ਲੋਕਾਂ ਨੇ ਹਰਾ ਦਿੱਤਾ। ਹਾਂ, ਸਲੂਟ ਆ ਸੁੱਚਾ ਸਿੰਘ ਲੰਗਾਹ ਨੂੰ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਵਜੋਂ ਸਾਹਮਣੇ ਆਏ ਸਨ। ਅਕਾਲੀ ਦਲ ਵੱਲੋਂ ਚੋਣ ਵਾਪਸ ਲੈਣ ਨਾਲ ਉਹ ਉਹਨਾਂ ਲਈ ਮੈਦਾਨ ਖਾਲੀ ਹੋ ਗਿਆ ਸੀ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਚਾਅ ਨਾਲ ਨਹੀਂ ਜਿਤਾਇਆ, ਚਾਅ ਨਾਲ ਉਸ ਦਾ ਸਾਥ ਨਹੀਂ ਦਿੱਤਾ, ਸਗੋਂ ਆਪਣੇ ਵੱਡੇ ਵਿਰੋਧੀ ਨੂੰ ਹਰਾਉਣ ਲਈ ਕੰਮ ਕੀਤਾ ਸੀ। ਅੱਜ ਸੁਖਜਿੰਦਰ ਸਿੰਘ ਰੰਧਾਵਾ ਦਾ ਹਾਰ ਜਾਣਾ ਹੀ ਸੁੱਚਾ ਸਿੰਘ ਲੰਗਾਹ ਹੋਣਾਂ ਦੀ ਜਿੱਤ ਵਰਗਾ ਹੈ। ਸੁੱਚਾ ਸਿੰਘ ਲੰਗਾਹ ਨੇ ਆਪਣੀ ਅਗਲੀ ਜਿੱਤ ਦਾ ਪਿੜ ਬੰਨ੍ਹ ਲਿਆ ਹੈ। ਉਹ ਇਸ ਪਿੜ ਵਿੱਚ ਕੁਸ਼ਤੀ ਲਈ ਤਿਆਰ ਹੈ ਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਚੰਗੇ ਨਤੀਜੇ ਮਿਲਣ ਦੇ ਆਸਾਰ ਵੀ ਬਣਨਗੇ। ਇੰਝ ਹੀ ਚੱਬੇਵਾਲ ਸੀਟ ਤੇ ਆਮ ਆਦਮੀ ਪਾਰਟੀ ਦਾ ਚੋਣ ਨੂੰ ਸ਼ਾਨੋ ਸ਼ੌਕਤ ਨਾਲ ਜਿੱਤ ਜਾਣਾ ਪਾਰਟੀ ਲਈ ਮੁਬਾਰਕਬਾਦ ਵਾਲੀ ਗੱਲ ਹੈ ਤੇ ਕਾਂਗਰਸ ਲਈ ਵੱਡੀ ਚੁਣੌਤੀ। ਕਾਂਗਰਸ ਨੂੰ ਆਪਣੇ ਕੰਮ, ਢੰਗ ਤੇ ਨਜ਼ਰੀਏ ਵਿੱਚ ਜ਼ਰੂਰ ਤਬਦੀਲੀ ਕਰਨੀ ਪਵੇਗੀ। ਜਿਹੜਾ ਕਾਂਗਰਸ ਸੁਣੀਆਂ ਸੁਣਾਈਆਂ ਗੱਲਾਂ ਤੇ ਯਕੀਨ ਕਰ ਰਹੀ ਸੀ ਕਿ ਕਾਂਗਰਸ ਦੀ ਬੜੀ ਹਵਾ ਬਣ ਰਹੀ ਹੈ, ਕਾਂਗਰਸ ਦੀ ਬਹੁਤ ਗੱਲ ਬਣ ਰਹੀ ਹੈ, ਉਹ ਹਲੇ ਕਾਮਯਾਬ ਹੁੰਦੀ ਨਜ਼ਰ ਨਹੀਂ ਆ ਰਹੀ। ਗੱਲ ਬਰਨਾਲਾ ਸੀਟ ਦੀ ਕਰੀਏ ਤਾਂ ਬਰਨਾਲੇ ਤੇ ਮੀਤ ਹੇਅਰ ਦਾ ਇੱਕ ਬੜਾ ਵੱਡਾ ਵਕਾਰ ਸੀ। ਪਾਰਟੀ ਨੇ ਉਸ ਦੇ ਹੀ ਕਲੀਗ ਸੱਜਣ ਮਿੱਤਰ ਨੂੰ ਇਹ ਟਿਕਟ ਦੇ ਕੇ ਨਵਾਜਿਆ ਸੀ। ਆਮ ਆਦਮੀ ਪਾਰਟੀ ਤੋਂ ਬਾਗੀ ਹੋਏ ਇੱਕ ਨੌਜਵਾਨ ਨੇ ਆਮ ਆਦਮੀ ਪਾਰਟੀ ਨੂੰ ਚੈਲੰਜ ਕੀਤਾ ਸੀ ਤੇ ਉਹ ਚੈਲੰਜ ਹਰਾਉਣ ਲਈ ਕਾਮਯਾਬ ਹੋ ਗਿਆ। ਆਮ ਆਦਮੀ ਪਾਰਟੀ ਦੀ ਵਕਾਰੀ ਸੀਟ, ਮੀਤ ਹੇਰ ਦੇ ਨਾਂ ਨਾਲ ਜੁੜੀ ਹੋਈ ਸੀਟ ਵੀ ਹਾਰ ਗਈ ਹੈ। ਉੱਥੇ ਕਾਂਗਰਸ ਜੇਤੂ ਰਹਿ ਗਈ ਹੈ। ਆਮ ਆਦਮੀ ਪਾਰਟੀ ਦੀ ਸ਼ਾਇਦ ਇਹ ਰਾਜਨੀਤਿਕ ਗਲਤੀ ਸੀ ਕਿ ਬਾਗੀ ਹੋਏ ਨੌਜਵਾਨ ਨੂੰ ਮਨਾ ਕੇ ਆਪਣੇ ਨਾਲ ਲਿਆਉਣ ਦੀ ਕੋਸ਼ਿਸ਼ ਹੀ ਨਾ ਕਰਨੀ। ਓਵਰ ਕੌਨਫੀਡੈਂਸ ਸੀ ਮੀਤ ਹੇਰ ਹੁਣਾਂ ਦਾ। ਇਹ ਓਵਰ ਕੌਨਫੀਡੈਂਸ ਦੇ ਵਿੱਚ ਹੀ ਸੀਟ ਗਵਾ ਲਈ। ਜੇ ਕਿਤੇ ਇਸ ਨੂੰ ਸੰਭਾਲਿਆ ਹੁੰਦਾ ਤਾਂ ਅੱਜ ਆਮ ਆਦਮੀ ਪਾਰਟੀ ਮਾਨਮੱਤੀ ਜਿੱਤ ਨੂੰ ਲੋਕਾਂ ਸਾਹਮਣੇ ਹਿੱਕ ਉੱਤੇ ਹੱਕ ਹੱਥ ਮਾਰ ਕੇ ਪੇਸ਼ ਕਰ ਸਕਦੀ ਸੀ। ਤਾਂ ਹੁਣ ਗੱਲ ਇਸ ਚੋਣ ਦੇ ਜਿੱਤ ਹਾਰ ਦੀ ਨਹੀਂ ਹੈ, ਗੱਲ ਵੱਡੇ ਵੱਡੇ ਲੀਡਰਾਂ ਦੇ ਵਕਾਰ ਨੂੰ ਲੋਕਾਂ ਵੱਲੋਂ ਸਿਰ ਪਰਨੇ ਸੁੱਟਣ ਦੀ ਹੈ। ਵਿਧਾਨ ਸਭਾ ਹਲਕਾ ਗਿੱਦੜਬਾਹਾ ਵਿੱਚ ਇੱਕ ਹੀ ਨਹੀਂ, ਕਈ ਵੱਡੇ ਵੱਡੇ ਲੀਡਰਾਂ ਨੂੰ ਲੋਕਾਂ ਨੇ ਮੁੱਦੜੇ ਮੂੰਹ ਸੁੱਟ ਛੱਡਿਆ ਹੈ। ਇਹ ਸਾਫ਼ ਜ਼ਾਹਰ ਕਰਦਾ ਹੈ ਕਿ ਲੋਕ ਹੁਣ ਵੱਡੇ ਕੱਦ ਵਾਲੇ, ਵੱਡੀ ਧਿਰ ਵਾਲੇ, ਵੱਡੀ ਹੈਂਕੜ ਵਾਲੇ ਲੋਕਾਂ ਨੂੰ ਪਸੰਦ ਨਹੀਂ ਕਰਦੇ, ਸਗੋਂ ਆਮ ਆਪਣੇ ਵਰਗੇ ਛੋਟੇ ਲੋਕਾਂ ਨੂੰ ਅੱਗੇ ਲਿਆਉਣ ਲਈ ਹੀ ਯਤਨਸ਼ੀਲ ਹਨ। ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਸਾਰੀਆਂ ਪਾਰਟੀਆਂ ਨੂੰ ਆਪਣਾ ਚੋਣ ਮੈਦਾਨ ਵਿੱਚ ਉਤਰਨ ਤੋਂ ਪਹਿਲਾਂ ਆਪਣੀ ਆਪਣੀ ਨਵੇਂ ਢੰਗ ਦੀ ਰਣਨੀਤੀ ਸ਼ੁਰੂ ਕਰਨ ਦੀ ਲੋੜ ਪਵੇਗੀ। ਚੰਗੀ ਸੋਚ, ਚੰਗੇ ਲੋਕ ਹੁਣ ਲੋਕਾਂ ਨੇ ਪ੍ਰਫੁੱਲਤ ਕਰਨੇ ਹਨ। ਹੁਣ ਚੰਮਦੀਆਂ ਚਲਾਉਣ ਵਾਲਿਆਂ ਨੂੰ, ਆਪਣੇ ਮੂੰਹੋਂ ਨਿਕਲੀ ਗੱਲ ਪੁਗਾਉਣ ਵਾਲਿਆਂ ਨੂੰ ਲੋਕ ਨੇਤਾਗਿਰੀ ਦੇ ਨੇੜੇ ਵੀ ਨਹੀਂ ਢੁੱਕਣ ਦੇਣਗੇ। ਮੇਰੇ ਵੱਲੋਂ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਮੁਬਾਰਕ।